ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਅੱਜ ਮੈਂ ਬੋਲਣ ਜਾ ਰਹੀ ਹਾਂ ਸਟੂਡੈਂਟਸ ਦੇ ਬਾਰੇ, ਕੈਨੇਡਾ ਦੇ ਬਾਰੇ, ਚਾਹੇ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ, ਚਾਹੇ ਭਾਈ ਤੁਸੀਂ ਰਹਿੰਦੇ ਹੋ ਆਸਟ੍ਰੇਲੀਆ ਦੇ ਵਿੱਚ। ਗੱਲ ਕਰੂੰਗੀ ਮੈਂ ਸਿੱਧੀ ਸਪਸ਼ਟ ਪੰਜਾਬੀ ਦੇ ਵਿੱਚ। ਇੱਕ ਰਿਵਾਜ ਚੱਲਾ ਹੋਇਆ ਕਿ ਆਹ ਲੈ ਬਾਈ ਦੋ ਹਜ਼ਾਰ ਡਾਲਰ ਮੈਥੋਂ ਕੈਸ਼ ਲੈ ਲਾ, ਆ ਚੱਕ ਕੇ ਨਾ ਮੇਰੇ ਘਰਦਿਆਂ ਨੂੰ ਪਾ ਦੇ। ਮੈਨੂੰ ਤਾਂ ਪਤਾ ਹੀ ਨਹੀਂ ਕਿ ਪਾਈ ਦੇ ਕਿਵੇਂ ਹੁੰਦੇ ਨੇ ਪੈਸੇ, ਮੈਨੂੰ ਤਾਂ ਇਹੀ ਨਹੀਂ ਪਤਾ ਕਿ ਪੈਸੇ ਕਿਵੇਂ ਪੈਂਦੇ ਨੇ, ਮੈਨੂੰ ਤਾਂ ਡਰ ਲੱਗਦਾ ਬਾਈ, ਤੈਨੂੰ ਹਿਸਾਬ ਬਾਹਲਾ ਆ, ਤੂੰ ਇਹ ਚੀਜ਼ਾਂ ਕਰ ਦੇ। ਇਹ ਅਕਸਰ ਸਵਾਲ ਲੈ ਕੇ ਤੁਹਾਡੇ ਕੋਲ ਬਹੁਤ ਲੋਕ ਆਉਂਦੇ ਹੋਣਗੇ, ਤੁਹਾਡੇ ਯਾਰ ਮਿੱਤਰ ਆਉਂਦੇ ਹੋਣਗੇ, ਤੁਹਾਡੇ ਤੁਹਾਡੇ ਰੂਮਮੇਟ ਹੋਣਗੇ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਕੋਈ ਜਾਣ ਪਹਿਚਾਣ ਵਾਲੇ, ਠੀਕ ਆ। ਤੇ ਸਾਰੇ ਯਾਰ ਦੋਸਤ ਮਾੜੇ ਨਹੀਂ ਹੁੰਦੇ, ਮੈਂ ਕੁਛ ਕੁ ਦੀ ਗੱਲ ਕਰਦੀ ਹਾਂ, ਓਕੇ। ਤੇ ਉਹ ਕਹਿੰਦੇ ਨੇ ਕਿ ਬਾਈ ਮੈਨੂੰ ਨਹੀਂ ਪਤਾ, ਮੇਰੇ ਘਰੇ ਪੈਸੇ ਪਾਉਣੇ ਨੇਗੇ ਤਾਂ ਪਾ ਦੇ। ਆਪਾਂ ਕਹਿੰਦੇ ਆ ਵੱਡੇ ਵਿਦਵਾਨ ਬਣ ਜਾਣੇ ਆ ਕਿ ਹਾਂ ਬਾਈ ਯਾਰ ਮੈਨੂੰ ਬੜਾ ਹਿਸਾਬ ਆ, ਮੈਂ ਕਈ ਵਾਰ ਪੈਸੇ ਪਾਏ ਨੇ ਆਪਣੇ ਘਰੇ, ਲਿਆ ਫੜਾ ਲਿਆ ਬੈਂਕ ਅਕਾਊਂਟ ਆਪਣਾ, ਮੈਂ ਕਿਹਦੇ ਵਿੱਚ ਪੈਸੇ ਪਾਉਣੇ ਨੇ। ਉਹ ਬੰਦੇ ਨੇ ਤੁਹਾਡੇ ਅਕਾਊਂਟ 'ਚ ਤੁਹਾਨੂੰ ਪੈਸੇ ਪਾਏ, ਇੱਥੋਂ ਕੈਨੇਡਾ ਦੀ ਗੱਲ ਕਰ ਲਓ ਤੁਸੀਂ, ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ, ਤੁਸੀਂ ਵੱਡੇ ਵਿਦਵਾਨ ਬਣ ਕੇ ਅਣਜਾਣ ਅਕਾਊਂਟ ਦੇ ਵਿੱਚ ਉੱਥੋਂ ਪੈਸੇ ਪਾ ਲਏ, ਠੀਕ ਹੈ। ਮੰਨ ਲਓ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤੇ ਤੁਸੀਂ ਪੈਸੇ ਪਾ ਰਹੇ ਹੋਗੇ ਮਹਾਰਾਸ਼ਟਰ ਦੇ ਵਿੱਚ, ਪੈਸੇ ਪਾ ਰਹੇ ਹੋ ਤੁਸੀਂ ਦਿੱਲੀ ਦੇ ਵਿੱਚ, ਕਿਉਂਕਿ ਜਿਹੜੇ ਇੱਥੇ ਲੋਕ ਨੇ ਹਨਾ, ਤੇ ਕਈ ਪੰਜਾਬ ਤੋਂ ਵੀ ਨੇ, ਭਾਰਤ ਦੀਆਂ ਸਾਰੀਆਂ ਸਟੇਟਾਂ ਤੋਂ ਲੋਕ ਆਉਂਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ। ਤੇ ਉਹ ਕੀ ਕਰਦੇ ਨੇਗੇ ਉਸ ਤੋਂ ਬਾਅਦ, ਤੇ ਉਹ ਫਿਰ ਐਂ ਲੋਕਾਂ ਨੂੰ ਐਂ ਭਰਮਾ ਲੈਂਦੇ ਨੇਗੇ। ਤੇ ਫਿਰ ਇਹਦਾ ਨੁਕਸਾਨ ਕੀ ਆ ਉਹ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ, ਠੀਕ ਆ, ਤੁਹਾਡੇ ਤੁਹਾਡਾ ਜਿਹੜਾ ਵਰਕ ਪਰਮਿਟ ਆ, ਚਾਹੇ ਤੁਹਾਡਾ ਸਟੱਡੀ ਪਰਮਿਟ ਆ, ਤੁਹਾਡੇ ਤੋਂ ਖੋਹਿਆ ਜਾ ਸਕਦਾ। ਰਹਿੰਦੇ ਤੁਸੀਂ ਪੰਜਾਬ ਹੋ ਜਾਂ ਰਹਿੰਦੇ ਤੁਸੀਂ ਦਿੱਲੀ ਹੋ, ਪੈਸੇ ਤੁਸੀਂ ਪਾ ਰਹੇ ਹੋ ਮਹਾਰਾਸ਼ਟਰ 'ਚ, ਪੈਸੇ ਤੁਸੀਂ ਪਾ ਰਹੇ ਹੋ ਕਰਨਾਟਕ ਦੇ ਵਿੱਚ, ਪੈਸੇ ਤੁਸੀਂ ਪਾ ਰਹੇ ਹੋਗੇ, ਠੀਕ ਆ, ਮੱਧ ਪ੍ਰਦੇਸ਼ ਦੇ ਵਿੱਚ, ਕੈਨੇਡਾ ਤੋਂ ਬੈਠੇ ਪੈਸੇ ਪਾ ਰਹੇ ਹੋ। ਉਹ ਕਹਿਣਗੇ ਕੋਈ ਨਾ ਜਾਣ ਨਾ ਪਛਾਣ, ਇਹ ਬੰਦਾ ਇੱਧਰ ਪੈਸੇ ਕਿਉਂ ਪਾ ਰਿਹਾ? ਪੰਜਾਬ ਦੇ ਵਿੱਚ ਇਹਦੇ ਮਾਪੇ ਨੇ, ਹਾਂ ਮਾਪਿਆਂ ਨੂੰ ਲੋੜ ਪੈ ਸਕਦੀ ਆ, ਉੱਥੇ ਇਹਦੇ ਦੋਸਤ ਮਿੱਤਰ ਹੋਣਗੇ, ਪੰਜਾਬ 'ਚ ਰਿਹਾ ਪਲਿਆ। ਤੇ ਫਿਰ ਇਹਦਾ ਨੁਕਸਾਨ ਤੁਹਾਨੂੰ ਵੀ ਹੋਣਾ, ਤੁਹਾਡਾ ਵਰਕ ਪਰਮਿਟ ਵੀ ਜਾ ਸਕਦਾ, ਤੁਹਾਡਾ ਸਟੱਡੀ ਪਰਮਿਟ ਵੀ ਜਾ ਸਕਦਾ। ਦੂਸਰਾ ਨੁਕਸਾਨ ਦੱਸਦੀ ਤੁਹਾਨੂੰ, ਤੇ ਇਨਵੈਸਟੀਗੇਸ਼ਨ ਵੀ ਹੋ ਸਕਦੀ ਆ, ਪੁਲਿਸ ਪੁਲਿਸ ਵੀ ਆ ਸਕਦੀ ਆ, ਤੇ ਤੁਹਾਡਾ ਸੀ ਆਰ ਏ ਸੀ ਆਰ ਏ ਜਿਹੜੀ ਏਜੰਸੀ ਹੁੰਦੀ ਹੈ ਨਾ ਟੈਕਸ ਵਾਲੀ, ਕੈਨੇਡੀਅਨ ਰਿਵੈਨਿਊ ਏਜੰਸੀ ਹੋ ਗਈ ਇਹ ਇਹ ਵੀ ਤੁਹਾਡੀ ਚੈੱਕ ਕਰ ਸਕਦੀ ਹੈ ਕਿ ਇੰਨਾ ਪੈਸਾ ਆ ਕਿੱਥੋਂ ਰਿਹਾ, ਇੱਧਰ ਜਾ ਕਿੱਥੋਂ ਰਿਹਾ। ਕਿਉਂਕਿ ਜਦੋਂ ਆਪਾਂ ਆਪਣੀਆਂ ਕਮਾਈਆਂ ਕਰਦੇ ਹਾਂ, ਆਪਾਂ ਆਪਣੀਆਂ ਜੌਬਾਂ ਕਰਦੇ ਹਾਂ, ਤੇ ਉੱਥੇ ਸ਼ੋਅ ਹੁੰਦਾ ਕਿ ਭਾਈ ਇੱਥੇ ਇਹ ਕੰਮ ਕਰਦਾ, ਆਹ ਇਹਦੀ ਜੌਬ ਦੀ ਸੈਲਰੀ ਆਈ ਆ, ਨਾ ਕਿ ਫੜ ਫੜ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਵਾਈ ਚਲੋ। ਛੋਟੀਆਂ ਮੋਟੀਆਂ ਟ੍ਰਾਂਜੈਕਸ਼ਨਾਂ ਦੀ ਮੈਂ ਗੱਲ ਨਹੀਂ ਕਰਦੀ ਕਿ ਚਲੋ ਆਪਾਂ ਇਕੱਠਿਆਂ ਨੇ ਹਨਾ ਤੇ ਖਾ ਪੀ ਲਿਆ ਹਨਾ, ਵੀਹ ਪੰਜਾਹ ਡਾਲਰ ਹੋ ਗਏ, ਇੱਕ ਜਾਣੇ ਨੇ ਉੱਥੇ ਬਿੱਲ ਪੇ ਕਰਤਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ। ਜਿਹੜੇ ਤੁਸੀਂ ਪੈਸੇ ਪਾਉਣੇ ਹੋ ਇੰਡੀਆ, ਪੈਸੇ ਪਾਉਣੇ ਤੁਸੀਂ ਇੰਡੀਆ ਤੇ ਉਹ ਵੀ ਅਣਜਾਣ ਲੋਕਾਂ ਦੇ, ਉਹ ਇਹ ਵੀ ਹੋ ਸਕਦਾ ਕਿ ਕੱਲ ਨੂੰ ਤੁਸੀਂ ਫਰਾਡ ਵੱਜਣ ਲੱਗ ਜਾਓ, ਕਹਿਣਗੇ ਉਹਨਾਂ ਨੇ ਇਹ ਨਹੀਂ, ਤੁਹਾਡੀ ਗੱਲ ਨਹੀਂ ਸੁਣਨੀ ਕਿ ਕਿਉਂਕਿ ਆਪਣੀ ਜੋ ਗੱਲ ਆ ਉਹ ਥੋੜ੍ਹਾ ਸੁਣਨੀ, ਕਿਉਂਕਿ ਐਂ ਥੋੜ੍ਹਾ ਕਿ ਉਹ ਹਰ ਇੱਕ ਦੀ ਯਕੀਨ ਕਰਦੇ ਨੇਗੇ। ਉਹਨਾਂ ਨੇ ਸਬੂਤ ਦੇਖਣੇ ਕਿ ਪੈਸੇ ਗਿਆ ਗਿਆ ਕਿੱਥੋਂ। ਤੁਹਾਨੂੰ ਇਨਵੈਸਟੀਗੇਸ਼ਨ ਤੁਹਾਨੂੰ ਪੁੱਛਣਾ ਕਿ ਹਾਂ ਬਈ ਕਿਹਨੂੰ ਪੈਸੇ ਪਾਇਆ, ਤੁਸੀਂ ਕਹੋਗੇ ਇਹ ਤਾਂ ਮੇਰਾ ਫਰੈਂਡ ਸੀ, ਉਹਨੇ ਪਵਾਏ ਸੀ। ਹੋ ਸਕਦਾ ਕਿ ਤੁਹਾਡਾ ਫਰੈਂਡ ਤੁਹਾਨੂੰ ਵੀ ਚੀਟ ਕਰਦਾ ਹੋਵੇ ਤੇ ਉਹ ਪੈਸੇ ਕਿਸੇ ਹੋਰ ਨੂੰ ਪਵਾ ਦੇ, ਕਿਉਂਕਿ ਬਹੁਤ ਹੀ ਇਲੀਗਲ ਚੀਜ਼ਾਂ ਚੱਲਦੀਆਂ ਨੇ ਕਿ ਤੁਸੀਂ ਭੋਲੇ ਭਾਲੇ ਹੋ ਕੇ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ, ਠੀਕ ਆ, ਕੱਲ ਨੂੰ ਤੁਸੀਂ ਇੱਥੇ ਦਾ ਫਿਊਚਰ ਬਣਾਉਣਾ, ਆਪਣਾ ਘਰ ਲੈਣਾ ਆ, ਆਪਣੇ ਪੇਰੈਂਟਸ ਨੂੰ ਬੁਲਾਉਣਾ, ਉਹ ਉਹਦਾ ਜਿਹੜਾ ਸਕੋਰ ਆ ਉਹ ਘਟਦਾ ਜਾਂਦਾ ਗਾ ਤੇ ਉਹ ਚਾਂਸ ਘਟਦੇ ਜਾਂਦੇ ਨੇ। ਤੇ ਤੁਸੀਂ ਇੱਦਾਂ ਇੱਦਾਂ ਜਲਦੀ ਜਲਦੀ ਕਿਸੇ ਤੋਂ ਦੋ ਹਜ਼ਾਰ ਡਾਲਰ ਫੜਿਆ, ਕਿਸੇ ਤੋਂ ਚਾਰ ਹਜ਼ਾਰ ਡਾਲਰ ਆਏ ਤੇ ਸਿੱਧਾ ਪਾਇਆ ਇੰਡੀਆ। ਪੁੱਛਣਗੇ ਉਹ ਤੁਹਾਨੂੰ ਕਿ ਪੈਸੇ ਆ ਕਿੱਥੋਂ ਰਹੇ ਨੇ ਤੇ ਜਾ ਕਿੱਥੋਂ ਰਹੇ ਨੇ। ਇਹਦਾ ਜਵਾਬ ਨਾ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਦੇਣਾ, ਕਿਸੇ ਨੇ ਨਹੀਂ ਦੇਣਾ, ਇਹ ਤੁਹਾਨੂੰ ਪੁੱਛਣਗੇ। ਤੁਸੀਂ ਕਹੋਗੇ ਮੇਰੇ ਨਾਲ ਇੱਕ ਰੂਮ 'ਚ ਰਹਿੰਦਾ ਸੀ, ਕਹਿਣਗੇ ਹੂ ਵਾਜ਼, ਕੌਣ ਸੀ, ਕਿੰਨਾ ਕੁ ਦੱਸ ਦੋਗੇ? ਮੂਹਰਲੇ ਬੰਦੇ ਨੇ ਕੱਲ ਨੂੰ ਜਾ ਕੇ ਕਹਿਤਾ ਕਿ ਮੈਨੂੰ ਤਾਂ ਪਤਾ ਨਹੀਂ ਹੈਗਾ ਤੇ ਮੈਂ ਤਾਂ ਕੁਛ ਨਹੀਂ ਕਿਹਾ, ਇਹ ਤਾਂ ਝੂਠ ਬੋਲ ਰਿਹਾ ਜਾਂ ਝੂਠ ਬੋਲ ਰਹੀ ਆ, ਫਿਰ ਉੱਥੇ ਤੁਸੀਂ ਫਸੋਗੇ। ਕਿਉਂਕਿ ਕੈਨੇਡਾ ਦੇ ਵਿੱਚ ਕੁਝ ਕੁ ਲੋਕਾਂ ਦਾ ਖੂਨ ਇੰਨਾ ਚਿੱਟਾ ਹੋ ਚੁੱਕਿਆ ਹੈਗਾ ਕਿ ਉਹ ਸਿਰਫ ਜੇ ਉਹ ਗਲਤ ਨੇ, ਉਹ ਇਹ ਚੀਜ਼ਾਂ ਨੂੰ ਕਹਿੰਦੇ ਨਹੀਂ ਕਿ ਅਸੀਂ ਗਲਤ ਨੇ, ਉਹ ਇਹ ਚੀਜ਼ਾਂ ਕਹਿੰਦੇ ਆ, ਉਹ ਚਾਹੇ ਦੂਜੇ ਨੂੰ ਫਾਂਸੀ ਹੋ ਜੇ, ਕੁਛ ਮਰਜ਼ੀ ਹੋਵੇ, ਉਹਨਾਂ ਨੇ ਝੂਠ ਬੋਲਣਾ ਤੁਹਾਡੇ ਨਾਲ, ਕੋਈ ਤੁਹਾਡਾ ਨੁਕਸਾਨ ਹੋਏ, ਤੁਹਾਡੇ ਨਾਲ ਕੁਛ ਵੀ ਮਾੜਾ ਹੋ ਜੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਬਚਾਅ ਕਰਨਾ। ਇਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ, ਇਹ ਲਿਮਟ ਤਾਂ ਚੰਗੀਆਂ ਨੇ, ਬਹੁਤ ਸਾਰੇ ਦੋਸਤ ਮਿੱਤਰ ਚੰਗੇ ਵੀ ਬਹੁਤ ਹੁੰਦੇ ਨੇਗੇ ਤੇ ਉਹ ਕਹਿੰਦੇ ਰਹਿੰਦੇ ਕਿ ਹਾਂ ਹੈਲਪ ਵੀ ਬਹੁਤ ਮਿੱਤਰ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅੰਨੇ ਵਾਹ ਵੱਡੇ ਵਿਦਵਾਨ ਬਣ ਜਾਣੇ ਹੋ ਕਿ ਮੇਰੇ ਕੋਲ ਰੈਮਿਟਲੀ ਹੈਗਾ। ਕਈ ਤਾਂ ਇਦਾਂ ਵੀ ਕਹਿਣਗੇ ਕਿ ਵੀਰੇ ਮੈਨੂੰ ਤਾਂ ਰੈਮਿਟਲੀ ਡਾਊਨਲੋਡ ਨਹੀਂ ਕਰਨਾ ਆਉਂਦਾ। ਬੰਦਾ ਕੈਨੇਡਾ ਅਮਰੀਕਾ ਤੱਕ ਪਹੁੰਚਿਆ ਪਿਆ ਹਨਾ, ਯੂਕੇ ਰਹਿ ਰਿਹਾ, ਆਸਟ੍ਰੇਲੀਆ ਦੇ ਵਿੱਚ ਪੜ੍ਹ ਰਿਹਾ ਤੇ ਉਹਨੂੰ ਹਜੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਸਭ ਨੂੰ ਪਤਾ ਹੁੰਦਾ। ਬਹੁਤਾ ਵਿਦਵਾਨ ਬਣਿਆ ਨਾ ਕਰੋ, ਕਿਉਂਕਿ ਪੁੱਤ ਨੁਕਸਾਨ ਇਹ ਆਪਣਾ ਹੀ ਹੋਣਾ। ਉਧਰ ਆਪਣੇ ਬੁੱਢੇ ਮਾਪੇ ਬੈਠੇ ਨੇ ਜੇਲ੍ਹਾਂ 'ਚ, ਜਦੋਂ ਇੱਧਰ ਜਵਾਕ ਫਸ ਜਾਂਦੇ ਨੇ ਨਾ, ਤੇ ਫਿਰ ਉਦੋਂ ਬਾਅਦ ਪੰਗਾ ਬਹੁਤ ਪੈਂਦਾ ਇਹਨਾਂ ਚੀਜ਼ਾਂ ਦਾ। ਜਿਹੜਾ ਕੰਮ ਸਹੀ ਆ, ਜਦੋਂ ਤੁਹਾਨੂੰ ਤੁਹਾਨੂੰ ਐਮਬੈਸੀ ਵੀਜ਼ਾ ਦਿੰਦੀ ਆ, ਉਹਨਾਂ ਨੇ ਇਹ ਚੀਜ਼ਾਂ ਸਿੱਧੀਆਂ ਤੇ ਸਪਸ਼ਟ ਕਹੀਆਂ ਹੁੰਦੀਆਂ ਨੇ ਕਿ ਆਹ ਚੀਜ਼ਾਂ ਨਹੀਂ ਕਰਨੀਆਂ, ਤੁਹਾਡੇ ਵਰਕ ਪਰਮਿਟ ਦੇ ਉੱਤੇ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਜਿਹੜੀ I R C C ਆ, ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕਰਦੀ ਆ, ਜੋ ਇਹਨੇ ਕਿਹਾ ਤੁਹਾਨੂੰ ਉਹੀ ਕਰਨਾ, ਜੋ ਇਹਨੇ ਕਿਹਾ ਉਹੀ ਮੰਨਣਾ ਤੁਸੀਂ, ਤੁਹਾਡਾ ਰਿਕਾਰਡ ਹੁੰਦਾ।
ਜੇ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਹੋ ਹਨਾ ਕਿ ਅਸੀਂ ਆਹ ਕਰਕੇ, ਤੁਸੀਂ ਸਹੀ ਰਹੋਗੇ, ਤੁਹਾਡਾ ਰਿਕਾਰਡ ਕਲੀਨ ਰਹੂਗਾ, ਸਾਫ਼ ਰਹੂ, ਤੁਹਾਡੇ ਵਾਸਤੇ ਚੰਗਾ ਇਹ। ਹੁਣ ਮੈਂ ਇਹ ਗੱਲ ਨੂੰ ਬੋਲ ਰਹੀ ਹਾਂ, ਇਹਦੇ ਵਿੱਚ ਮੇਰਾ ਤਾਂ ਕੋਈ ਫਾਇਦਾ ਹੈ ਨਹੀਂ, ਇਹਦੇ ਵਿੱਚ ਤੁਹਾਡਾ ਫਾਇਦਾ ਆ। ਤੁਹਾਨੂੰ ਲੱਗਦਾ ਕਿ ਕੋਈ ਇੰਨਾ ਹੀ ਭੋਲਾ ਸਟੂਡੈਂਟ ਆ ਜਿਹੜਾ ਝੱਟ ਯਾਰਾਂ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ, ਝੱਟ ਕਹਿੰਦਾ ਕਿ ਮੈਂ ਜ਼ਿਆਦਾ ਗਿਆਨੀ ਆ ਤੇ ਤੁਸੀਂ ਰਹਿਣ ਦਿਓ। ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਖਾਸ ਕਰਕੇ ਮਾਪੇ ਜਿਹੜੀ ਮੇਰੀ ਵੀਡੀਓ ਸੁਣਦੇ ਨੇ, ਤੁਹਾਡੇ ਬੱਚੇ ਬਾਹਰ ਰਹਿ ਰਹੇ ਨੇ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਨੂੰ ਕਹੇ ਵੀ ਮਾਪੇ ਮਾਪੇ ਹੁੰਦੇ ਘਰ ਦੇ ਤੇ ਦੋਸਤ ਮਿੱਤਰ ਉਹ ਬਾਹਰਲੇ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਇਹ ਜ਼ਰੂਰ ਸਮਝਾਇਓ ਤੇ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਅੱਜ ਮੈਂ ਬੋਲਣ ਜਾ ਰਹੀ ਹਾਂ ਸਟੂਡੈਂਟਸ ਦੇ ਬਾਰੇ, ਕੈਨੇਡਾ ਦੇ ਬਾਰੇ, ਚਾਹੇ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ, ਚਾਹੇ ਭਾਈ ਤੁਸੀਂ ਰਹਿੰਦੇ ਹੋ ਆਸਟ੍ਰੇਲੀਆ ਦੇ ਵਿੱਚ। ਗੱਲ ਕਰੂੰਗੀ ਮੈਂ ਸਿੱਧੀ ਸਪਸ਼ਟ ਪੰਜਾਬੀ ਦੇ ਵਿੱਚ। ਇੱਕ ਰਿਵਾਜ ਚੱਲਾ ਹੋਇਆ ਕਿ ਆਹ ਲੈ ਬਾਈ ਦੋ ਹਜ਼ਾਰ ਡਾਲਰ ਮੈਥੋਂ ਕੈਸ਼ ਲੈ ਲਾ, ਆ ਚੱਕ ਕੇ ਨਾ ਮੇਰੇ ਘਰਦਿਆਂ ਨੂੰ ਪਾ ਦੇ। ਮੈਨੂੰ ਤਾਂ ਪਤਾ ਹੀ ਨਹੀਂ ਕਿ ਪਾਈ ਦੇ ਕਿਵੇਂ ਹੁੰਦੇ ਨੇ ਪੈਸੇ, ਮੈਨੂੰ ਤਾਂ ਇਹੀ ਨਹੀਂ ਪਤਾ ਕਿ ਪੈਸੇ ਕਿਵੇਂ ਪੈਂਦੇ ਨੇ, ਮੈਨੂੰ ਤਾਂ ਡਰ ਲੱਗਦਾ ਬਾਈ ਤੈਨੂੰ ਹਿਸਾਬ ਬਾਹਲਾ ਆ, ਤੂੰ ਇਹ ਚੀਜ਼ਾਂ ਕਰ ਦੇ। ਇਹ ਅਕਸਰ ਸਵਾਲ ਲੈ ਕੇ ਤੁਹਾਡੇ ਕੋਲ ਬਹੁਤ ਲੋਕ ਆਉਂਦੇ ਹੋਣਗੇ, ਤੁਹਾਡੇ ਯਾਰ ਮਿੱਤਰ ਆਉਂਦੇ ਹੋਣਗੇ, ਤੁਹਾਡੇ ਤੁਹਾਡੇ ਰੂਮਮੇਟ ਹੋਣਗੇ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਕੋਈ ਜਾਣ ਪਹਿਚਾਣ ਵਾਲੇ, ਠੀਕ ਆ। ਤੇ ਸਾਰੇ ਯਾਰ ਦੋਸਤ ਮਾੜੇ ਨਹੀਂ ਹੁੰਦੇ, ਮੈਂ ਕੁਛ ਕੁ ਦੀ ਗੱਲ ਕਰਦੀ ਹਾਂ, ਓਕੇ। ਤੇ ਉਹ ਕਹਿੰਦੇ ਨੇ ਕਿ ਬਾਈ ਮੈਨੂੰ ਨਹੀਂ ਪਤਾ, ਮੇਰੇ ਘਰੇ ਪੈਸੇ ਪਾਉਣੇ ਨੇਗੇ ਤਾਂ ਪਾ ਦੇ। ਆਪਾਂ ਕਹਿੰਦੇ ਆ ਵੱਡੇ ਵਿਦਵਾਨ ਬਣ ਜਾਣੇ ਆ ਕਿ ਹਾਂ ਬਾਈ ਯਾਰ ਮੈਨੂੰ ਬੜਾ ਹਿਸਾਬ ਆ, ਮੈਂ ਕਈ ਵਾਰ ਪੈਸੇ ਪਾਏ ਨੇ ਆਪਣੇ ਘਰੇ, ਲਿਆ ਫੜਾ ਲਿਆ ਬੈਂਕ ਅਕਾਊਂਟ ਆਪਣਾ, ਮੈਂ ਕਿਹਦੇ ਵਿੱਚ ਪੈਸੇ ਪਾਉਣੇ ਨੇ। ਉਹ ਬੰਦੇ ਨੇ ਤੁਹਾਡੇ ਅਕਾਊਂਟ 'ਚ ਤੁਹਾਨੂੰ ਪੈਸੇ ਪਾਏ, ਇੱਥੋਂ ਕੈਨੇਡਾ ਦੀ ਗੱਲ ਕਰ ਲਓ ਤੁਸੀਂ, ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ, ਤੁਸੀਂ ਵੱਡੇ ਵਿਦਵਾਨ ਬਣ ਕੇ ਅਣਜਾਣ ਅਕਾਊਂਟ ਦੇ ਵਿੱਚ ਉੱਥੋਂ ਪੈਸੇ ਪਾ ਲਏ, ਠੀਕ ਹੈ। ਮੰਨ ਲਓ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤੇ ਤੁਸੀਂ ਪੈਸੇ ਪਾ ਰਹੇ ਹੋਗੇ ਮਹਾਰਾਸ਼ਟਰ ਦੇ ਵਿੱਚ, ਪੈਸੇ ਪਾ ਰਹੇ ਹੋ ਤੁਸੀਂ ਦਿੱਲੀ ਦੇ ਵਿੱਚ, ਕਿਉਂਕਿ ਜਿਹੜੇ ਇੱਥੇ ਲੋਕ ਨੇ ਹਨਾ, ਤੇ ਕਈ ਪੰਜਾਬ ਤੋਂ ਵੀ ਨੇ, ਭਾਰਤ ਦੀਆਂ ਸਾਰੀਆਂ ਸਟੇਟਾਂ ਤੋਂ ਲੋਕ ਆਉਂਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ, ਤੇ ਉਹ ਕੀ ਕਰਦੇ ਨੇਗੇ ਉਸ ਤੋਂ ਬਾਅਦ, ਤੇ ਉਹ ਫਿਰ ਐਂ ਲੋਕਾਂ ਨੂੰ ਐਂ ਭਰਮਾ ਲੈਂਦੇ ਨੇਗੇ। ਤੇ ਫਿਰ ਇਹਦਾ ਨੁਕਸਾਨ ਕੀ ਆ ਉਹ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ, ਠੀਕ ਆ, ਤੁਹਾਡੇ ਤੁਹਾਡਾ ਜਿਹੜਾ ਵਰਕ ਪਰਮਿਟ ਆ, ਚਾਹੇ ਤੁਹਾਡਾ ਸਟੱਡੀ ਪਰਮਿਟ ਆ, ਤੁਹਾਡੇ ਤੋਂ ਖੋਹਿਆ ਜਾ ਸਕਦਾ। ਰਹਿੰਦੇ ਤੁਸੀਂ ਪੰਜਾਬ ਹੋ ਜਾਂ ਰਹਿੰਦੇ ਤੁਸੀਂ ਦਿੱਲੀ ਹੋ, ਪੈਸੇ ਤੁਸੀਂ ਪਾ ਰਹੇ ਹੋ ਮਹਾਰਾਸ਼ਟਰ 'ਚ, ਪੈਸੇ ਤੁਸੀਂ ਪਾ ਰਹੇ ਹੋ ਕਰਨਾਟਕ ਦੇ ਵਿੱਚ, ਪੈਸੇ ਤੁਸੀਂ ਪਾ ਰਹੇ ਹੋਗੇ, ਠੀਕ ਆ, ਮੱਧ ਪ੍ਰਦੇਸ਼ ਦੇ ਵਿੱਚ, ਕੈਨੇਡਾ ਤੋਂ ਬੈਠੇ ਪੈਸੇ ਪਾ ਰਹੇ ਹੋ। ਉਹ ਕਹਿਣਗੇ ਕੋਈ ਨਾ ਜਾਣ ਨਾ ਪਛਾਣ, ਇਹ ਬੰਦਾ ਇੱਧਰ ਪੈਸੇ ਕਿਉਂ ਪਾ ਰਿਹਾ? ਪੰਜਾਬ ਦੇ ਵਿੱਚ ਇਹਦੇ ਮਾਪੇ ਨੇ, ਹਾਂ ਮਾਪਿਆਂ ਨੂੰ ਲੋੜ ਪੈ ਸਕਦੀ ਆ, ਉੱਥੇ ਇਹਦੇ ਦੋਸਤ ਮਿੱਤਰ ਹੋਣਗੇ, ਪੰਜਾਬ 'ਚ ਰਿਹਾ ਪਲਿਆ।
ਤੇ ਫਿਰ ਇਹਦਾ ਨੁਕਸਾਨ ਤੁਹਾਨੂੰ ਵੀ ਹੋਣਾ, ਤੁਹਾਡਾ ਵਰਕ ਪਰਮਿਟ ਵੀ ਜਾ ਸਕਦਾ, ਤੁਹਾਡਾ ਸਟੱਡੀ ਪਰਮਿਟ ਵੀ ਜਾ ਸਕਦਾ। ਦੂਸਰਾ ਨੁਕਸਾਨ ਦੱਸਦੀ ਤੁਹਾਨੂੰ, ਤੇ ਇਨਵੈਸਟੀਗੇਸ਼ਨ ਵੀ ਹੋ ਸਕਦੀ ਆ, ਪੁਲਿਸ ਪੁਲਿਸ ਵੀ ਆ ਸਕਦੀ ਆ, ਤੇ ਤੁਹਾਡਾ ਸੀਆਰਏ ਸੀਆਰਏ ਜਿਹੜੀ ਏਜੰਸੀ ਹੁੰਦੀ ਆ ਨਾ ਟੈਕਸ ਵਾਲੀ, ਕੈਨੇਡੀਅਨ ਰੈਵਨਿਊ ਏਜੰਸੀ ਹੋ ਗਈ ਇਹ ਇਹ ਵੀ ਤੁਹਾਡੀ ਚੈੱਕ ਕਰ ਸਕਦੀ ਹੈ ਕਿ ਇੰਨਾ ਪੈਸਾ ਆ ਕਿੱਥੋਂ ਰਿਹਾ, ਇੱਧਰ ਜਾ ਕਿੱਥੋਂ ਰਿਹਾ। ਕਿਉਂਕਿ ਜਦੋਂ ਆਪਾਂ ਆਪਣੀਆਂ ਕਮਾਈਆਂ ਕਰਦੇ ਹਾਂ, ਆਪਾਂ ਆਪਣੀਆਂ ਜੌਬਾਂ ਕਰਦੇ ਹਾਂ, ਤੇ ਉੱਥੇ ਸ਼ੋਅ ਹੁੰਦਾ ਕਿ ਭਾਈ ਇੱਥੇ ਇਹ ਕੰਮ ਕਰਦਾ, ਆਹ ਇਹਦੀ ਜੌਬ ਦੀ ਸੈਲਰੀ ਆਈ ਆ, ਨਾ ਕਿ ਫੜ ਫੜ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਵਾਈ ਚੱਲੋ। ਛੋਟੀਆਂ ਮੋਟੀਆਂ ਟ੍ਰਾਂਜੈਕਸ਼ਨਾਂ ਦੀ ਮੈਂ ਗੱਲ ਨਹੀਂ ਕਰਦੀ ਕਿ ਚਲੋ ਆਪਾਂ ਇਕੱਠਿਆਂ ਨੇ ਹਨਾ ਤੇ ਖਾ ਪੀ ਲਿਆ ਹਨਾ, ਵੀਹ ਪੰਜਾਹ ਡਾਲਰ ਹੋ ਗਏ, ਇੱਕ ਜਾਣੇ ਨੇ ਉੱਥੇ ਬਿੱਲ ਪੇ ਕਰਤਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ। ਜਿਹੜੇ ਤੁਸੀਂ ਪੈਸੇ ਪਾਉਣੇ ਹੋ ਇੰਡੀਆ, ਪੈਸੇ ਪਾਉਣੇ ਤੁਸੀਂ ਇੰਡੀਆ, ਤੇ ਉਹ ਵੀ ਅਣਜਾਣ ਲੋਕਾਂ ਦੇ, ਉਹ ਇਹ ਵੀ ਹੋ ਸਕਦਾ ਕਿ ਕੱਲ ਨੂੰ ਤੁਸੀਂ ਫਰਾਡ ਵੱਜਣ ਲੱਗ ਜਾਓ, ਕਹਿਣਗੇ ਉਹਨਾਂ ਨੇ ਇਹ ਨਹੀਂ, ਤੁਹਾਡੀ ਗੱਲ ਨਹੀਂ ਸੁਣਨੀ ਕਿ ਕਿਉਂਕਿ ਆਪਣੀ ਜੋ ਗੱਲ ਆ ਉਹ ਥੋੜ੍ਹਾ ਸੁਣਨੀ, ਕਿਉਂਕਿ ਐ ਥੋੜ੍ਹਾ ਕਿ ਉਹ ਹਰ ਇੱਕ ਤੇ ਯਕੀਨ ਕਰਦੇ ਨੇਗੇ। ਉਹਨਾਂ ਨੇ ਸਬੂਤ ਦੇਖਣੇ ਕਿ ਪੈਸੇ ਗਿਆ ਗਿਆ ਕਿੱਥੋਂ। ਤੁਹਾਨੂੰ ਇਨਵੈਸਟੀਗੇਸ਼ਨ ਤੁਹਾਨੂੰ ਪੁੱਛਣਾ ਕਿ ਹਾਂ ਬਈ ਕਿਹਨੂੰ ਪੈਸੇ ਪਾਇਆ, ਤੁਸੀਂ ਕਹੋਗੇ ਇਹ ਤਾਂ ਮੇਰਾ ਫਰੈਂਡ ਸੀ, ਉਹਨੇ ਪਵਾਏ ਸੀ। ਹੋ ਸਕਦਾ ਕਿ ਤੁਹਾਡਾ ਫਰੈਂਡ ਤੁਹਾਨੂੰ ਵੀ ਚੀਟ ਕਰਦਾ ਹੋਵੇ ਤੇ ਉਹ ਪੈਸੇ ਕਿਸੇ ਹੋਰ ਨੂੰ ਪਵਾ ਦੇ, ਕਿਉਂਕਿ ਬਹੁਤ ਹੀ ਇਲੀਗਲ ਚੀਜ਼ਾਂ ਚੱਲਦੀਆਂ ਨੇ ਕਿ ਤੁਸੀਂ ਭੋਲੇ ਭਾਲੇ ਹੋ ਕੇ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ, ਠੀਕ ਆ, ਕੱਲ ਨੂੰ ਤੁਸੀਂ ਇੱਥੇ ਦਾ ਫਿਊਚਰ ਬਣਾਉਣਾ, ਆਪਣਾ ਘਰ ਲੈਣਾ ਆ, ਆਪਣੇ ਪੇਰੈਂਟਸ ਨੂੰ ਬੁਲਾਉਣਾ, ਉਹ ਉਹਦਾ ਜਿਹੜਾ ਸਕੋਰ ਆ ਉਹ ਘਟਦਾ ਜਾਂਦਾ ਗਾ ਤੇ ਉਹ ਚਾਂਸ ਘਟਦੇ ਜਾਂਦੇ ਨੇ। ਤੇ ਤੁਸੀਂ ਇੱਦਾਂ ਇੱਦਾਂ ਜਲਦੀ ਜਲਦੀ ਕਿਸੇ ਤੋਂ ਦੋ ਹਜ਼ਾਰ ਡਾਲਰ ਫੜਿਆ, ਕਿਸੇ ਤੋਂ ਚਾਰ ਹਜ਼ਾਰ ਡਾਲਰ ਆਏ ਤੇ ਸਿੱਧਾ ਪਾਇਆ ਇੰਡੀਆ। ਪੁੱਛਣਗੇ ਉਹ ਤੁਹਾਨੂੰ ਕਿ ਪੈਸੇ ਆ ਕਿੱਥੋਂ ਰਹੇ ਨੇ ਤੇ ਜਾ ਕਿੱਥੋਂ ਰਹੇ ਨੇ। ਇਹਦਾ ਜਵਾਬ ਨਾ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਦੇਣਾ, ਕਿਸੇ ਨੇ ਨਹੀਂ ਦੇਣਾ, ਇਹ ਤੁਹਾਨੂੰ ਪੁੱਛਣਗੇ। ਤੁਸੀਂ ਕਹੋਗੇ ਮੇਰੇ ਨਾਲ ਇੱਕ ਰੂਮ 'ਚ ਰਹਿੰਦਾ ਸੀ, ਉਹ ਕਹਿਣਗੇ ਹੂ ਵਾਜ਼, ਕੌਣ ਸੀ, ਕਿੰਨਾ ਕੁ ਦੱਸ ਦੋਗੇ? ਮੂਹਰਲੇ ਬੰਦੇ ਨੇ ਕੱਲ ਨੂੰ ਜਾ ਕੇ ਕਹਿਤਾ ਕਿ ਮੈਨੂੰ ਤਾਂ ਪਤਾ ਨਹੀਂ ਹੈਗਾ ਤੇ ਮੈਂ ਤਾਂ ਕੁਛ ਨਹੀਂ ਕਿਹਾ, ਇਹ ਤਾਂ ਝੂਠ ਬੋਲ ਰਿਹਾ ਜਾਂ ਝੂਠ ਬੋਲ ਰਹੀ ਆ, ਫਿਰ ਉੱਥੇ ਤੁਸੀਂ ਫਸੋਗੇ। ਕਿਉਂਕਿ ਕੈਨੇਡਾ ਦੇ ਵਿੱਚ ਕੁਝ ਕੁ ਲੋਕਾਂ ਦਾ ਖੂਨ ਇੰਨਾ ਚਿੱਟਾ ਹੋ ਚੁੱਕਿਆ ਹੈਗਾ ਕਿ ਉਹ ਸਿਰਫ ਜੇ ਉਹ ਗਲਤ ਨੇ, ਉਹ ਇਹ ਚੀਜ਼ਾਂ ਨੂੰ ਕਹਿੰਦੇ ਨਹੀਂ ਕਿ ਅਸੀਂ ਗਲਤ ਨੇ, ਉਹ ਇਹ ਚੀਜ਼ਾਂ ਕਹਿੰਦੇ ਆ, ਉਹ ਚਾਹੇ ਦੂਜੇ ਨੂੰ ਫਾਂਸੀ ਹੋ ਜੇ, ਕੁਛ ਮਰਜ਼ੀ ਹੋਵੇ, ਉਹਨਾਂ ਨੇ ਝੂਠ ਬੋਲਣਾ ਤੁਹਾਡੇ ਨਾਲ, ਕੋਈ ਤੁਹਾਡਾ ਨੁਕਸਾਨ ਹੋਏ, ਤੁਹਾਡੇ ਨਾਲ ਕੁਛ ਵੀ ਮਾੜਾ ਹੋ ਜੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਬਚਾਅ ਕਰਨਾ। ਇਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ, ਇਹ ਲਿਮਟ ਤਾਂ ਚੰਗੀਆਂ ਨੇ, ਬਹੁਤ ਸਾਰੇ ਦੋਸਤ ਮਿੱਤਰ ਚੰਗੇ ਵੀ ਬਹੁਤ ਹੁੰਦੇ ਨੇਗੇ ਤੇ ਉਹ ਕਹਿੰਦੇ ਰਹਿੰਦੇ ਕਿ ਹਾਂ ਹੈਲਪ ਵੀ ਬਹੁਤ ਮਿੱਤਰ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅੰਨੇ ਵਾਹ ਵੱਡੇ ਵਿਦਵਾਨ ਬਣ ਜਾਣੇ ਹੋ ਕਿ ਮੇਰੇ ਕੋਲ ਰੈਮਿਟਲੀ ਹੈਗਾ। ਕਈ ਤਾਂ ਇਦਾਂ ਵੀ ਕਹਿਣਗੇ ਕਿ ਵੀਰੇ ਮੈਨੂੰ ਤਾਂ ਰੈਮਿਟਲੀ ਡਾਊਨਲੋਡ ਨਹੀਂ ਕਰਨਾ ਆਉਂਦਾ। ਬੰਦਾ ਕੈਨੇਡਾ ਅਮਰੀਕਾ ਤੱਕ ਪਹੁੰਚਿਆ ਪਿਆ ਹਨਾ, ਯੂਕੇ ਰਹਿ ਰਿਹਾ, ਆਸਟ੍ਰੇਲੀਆ ਦੇ ਵਿੱਚ ਪੜ੍ਹ ਰਿਹਾ ਤੇ ਉਹਨੂੰ ਹਜੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਸਭ ਨੂੰ ਪਤਾ ਹੁੰਦਾ। ਬਹੁਤਾ ਵਿਦਵਾਨ ਬਣਿਆ ਨਾ ਕਰੋ, ਕਿਉਂਕਿ ਪੁੱਤ ਨੁਕਸਾਨ ਇਹ ਆਪਣਾ ਹੀ ਹੋਣਾ। ਉਧਰ ਆਪਣੇ ਬੁੱਢੇ ਮਾਪੇ ਬੈਠੇ ਨੇ ਜੇਲ੍ਹਾਂ 'ਚ, ਜਦੋਂ ਇੱਧਰ ਜਵਾਕ ਫਸ ਜਾਂਦੇ ਨੇ ਨਾ, ਤੇ ਫਿਰ ਉਦੋਂ ਬਾਅਦ ਪੰਗਾ ਬਹੁਤ ਪੈਂਦਾ ਇਹਨਾਂ ਚੀਜ਼ਾਂ ਦਾ। ਜਿਹੜਾ ਕੰਮ ਸਹੀ ਆ, ਜਦੋਂ ਤੁਹਾਨੂੰ ਤੁਹਾਨੂੰ ਐਮਬੈਸੀ ਵੀਜ਼ਾ ਦਿੰਦੀ ਆ, ਉਹਨਾਂ ਨੇ ਇਹ ਚੀਜ਼ਾਂ ਸਿੱਧੀਆਂ ਤੇ ਸਪਸ਼ਟ ਕਹੀਆਂ ਹੁੰਦੀਆਂ ਨੇ ਕਿ ਆਹ ਚੀਜ਼ਾਂ ਨਹੀਂ ਕਰਨੀਆਂ, ਤੁਹਾਡੇ ਵਰਕ ਪਰਮਿਟ ਦੇ ਉੱਤੇ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਜਿਹੜੀ I R C C ਆ, ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕਰਦੀ ਆ, ਜੋ ਇਹਨੇ ਕਿਹਾ ਤੁਹਾਨੂੰ ਉਹੀ ਕਰਨਾ, ਜੋ ਇਹਨੇ ਕਿਹਾ ਉਹੀ ਮੰਨਣਾ ਤੁਸੀਂ, ਤੁਹਾਡਾ ਰਿਕਾਰਡ ਹੁੰਦਾ।
ਜੇ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਹੋ ਹਨਾ ਕਿ ਅਸੀਂ ਆਹ ਕਰਕੇ ਤੁਸੀਂ ਸਹੀ ਰਹੋਗੇ, ਤੁਹਾਡਾ ਰਿਕਾਰਡ ਕਲੀਨ ਰਹੂਗਾ, ਸਾਫ਼ ਰਹੂ, ਤੁਹਾਡੇ ਵਾਸਤੇ ਚੰਗਾ ਇਹ। ਹੁਣ ਮੈਂ ਇਹ ਗੱਲ ਨੂੰ ਬੋਲ ਰਹੀ ਹਾਂ, ਇਹਦੇ ਵਿੱਚ ਮੇਰਾ ਤਾਂ ਕੋਈ ਫਾਇਦਾ ਹੈ ਨਹੀਂ, ਇਹਦੇ ਵਿੱਚ ਤੁਹਾਡਾ ਫਾਇਦਾ ਆ। ਤੁਹਾਨੂੰ ਲੱਗਦਾ ਕਿ ਕੋਈ ਇੰਨਾ ਹੀ ਭੋਲਾ ਸਟੂਡੈਂਟ ਆ ਜਿਹੜਾ ਝੱਟ ਯਾਰਾਂ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ, ਝੱਟ ਕਹਿੰਦਾ ਕਿ ਮੈਂ ਜ਼ਿਆਦਾ ਗਿਆਨੀ ਆ ਤੇ ਤੁਸੀਂ ਰਹਿਣ ਦਿਓ। ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਖਾਸ ਕਰਕੇ ਮਾਪੇ ਜਿਹੜੀ ਮੇਰੀ ਵੀਡੀਓ ਸੁਣਦੇ ਨੇ, ਤੁਹਾਡੇ ਬੱਚੇ ਬਾਹਰ ਰਹਿ ਰਹੇ ਨੇ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਨੂੰ ਕਹੇ ਵੀ ਮਾਪੇ ਮਾਪੇ ਹੁੰਦੇ ਘਰ ਦੇ ਤੇ ਦੋਸਤ ਮਿੱਤਰ ਉਹ ਬਾਹਰਲੇ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਇਹ ਜ਼ਰੂਰ ਸਮਝਾਇਓ ਤੇ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਅੱਜ ਮੈਂ ਬੋਲਣ ਜਾ ਰਹੀ ਹਾਂ ਸਟੂਡੈਂਟਸ ਦੇ ਬਾਰੇ, ਕੈਨੇਡਾ ਦੇ ਬਾਰੇ, ਚਾਹੇ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ, ਚਾਹੇ ਭਾਈ ਤੁਸੀਂ ਰਹਿੰਦੇ ਹੋ ਆਸਟ੍ਰੇਲੀਆ ਦੇ ਵਿੱਚ। ਗੱਲ ਕਰੂੰਗੀ ਮੈਂ ਸਿੱਧੀ ਸਪਸ਼ਟ ਪੰਜਾਬੀ ਦੇ ਵਿੱਚ। ਇੱਕ ਰਿਵਾਜ ਚੱਲਾ ਹੋਇਆ ਕਿ ਆਹ ਲੈ ਬਾਈ ਦੋ ਹਜ਼ਾਰ ਡਾਲਰ ਮੈਥੋਂ ਕੈਸ਼ ਲੈ ਲਾ, ਆ ਚੱਕ ਕੇ ਨਾ ਮੇਰੇ ਘਰਦਿਆਂ ਨੂੰ ਪਾ ਦੇ। ਮੈਨੂੰ ਤਾਂ ਪਤਾ ਹੀ ਨਹੀਂ ਕਿ ਪਾਈ ਦੇ ਕਿਵੇਂ ਹੁੰਦੇ ਨੇ ਪੈਸੇ, ਮੈਨੂੰ ਤਾਂ ਇਹੀ ਨਹੀਂ ਪਤਾ ਕਿ ਪੈਸੇ ਕਿਵੇਂ ਪੈਂਦੇ ਨੇ, ਮੈਨੂੰ ਤਾਂ ਡਰ ਲੱਗਦਾ ਬਾਈ ਤੈਨੂੰ ਹਿਸਾਬ ਬਾਹਲਾ ਆ, ਤੂੰ ਇਹ ਚੀਜ਼ਾਂ ਕਰ ਦੇ। ਇਹ ਅਕਸਰ ਸਵਾਲ ਲੈ ਕੇ ਤੁਹਾਡੇ ਕੋਲ ਬਹੁਤ ਲੋਕ ਆਉਂਦੇ ਹੋਣਗੇ, ਤੁਹਾਡੇ ਯਾਰ ਮਿੱਤਰ ਆਉਂਦੇ ਹੋਣਗੇ, ਤੁਹਾਡੇ ਤੁਹਾਡੇ ਰੂਮਮੇਟ ਹੋਣਗੇ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਕੋਈ ਜਾਣ ਪਹਿਚਾਣ ਵਾਲੇ, ਠੀਕ ਆ। ਤੇ ਸਾਰੇ ਯਾਰ ਦੋਸਤ ਮਾੜੇ ਨਹੀਂ ਹੁੰਦੇ, ਮੈਂ ਕੁਛ ਕੁ ਦੀ ਗੱਲ ਕਰਦੀ ਹਾਂ, ਓਕੇ। ਤੇ ਉਹ ਕਹਿੰਦੇ ਨੇ ਕਿ ਬਾਈ ਮੈਨੂੰ ਨਹੀਂ ਪਤਾ, ਮੇਰੇ ਘਰੇ ਪੈਸੇ ਪਾਉਣੇ ਨੇਗੇ ਤਾਂ ਪਾ ਦੇ। ਆਪਾਂ ਕਹਿੰਦੇ ਆ ਵੱਡੇ ਵਿਦਵਾਨ ਬਣ ਜਾਣੇ ਆ ਕਿ ਹਾਂ ਬਾਈ ਯਾਰ ਮੈਨੂੰ ਬੜਾ ਹਿਸਾਬ ਆ, ਮੈਂ ਕਈ ਵਾਰ ਪੈਸੇ ਪਾਏ ਨੇ ਆਪਣੇ ਘਰੇ, ਲਿਆ ਫੜਾ ਲਿਆ ਬੈਂਕ ਅਕਾਊਂਟ ਆਪਣਾ, ਮੈਂ ਕਿਹਦੇ ਵਿੱਚ ਪੈਸੇ ਪਾਉਣੇ ਨੇ। ਉਹ ਬੰਦੇ ਨੇ ਤੁਹਾਡੇ ਅਕਾਊਂਟ 'ਚ ਤੁਹਾਨੂੰ ਪੈਸੇ ਪਾਏ, ਇੱਥੋਂ ਕੈਨੇਡਾ ਦੀ ਗੱਲ ਕਰ ਲਓ ਤੁਸੀਂ, ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ, ਤੁਸੀਂ ਵੱਡੇ ਵਿਦਵਾਨ ਬਣ ਕੇ ਅਣਜਾਣ ਅਕਾਊਂਟ ਦੇ ਵਿੱਚ ਉੱਥੋਂ ਪੈਸੇ ਪਾ ਲਏ, ਠੀਕ ਹੈ। ਮੰਨ ਲਓ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤੇ ਤੁਸੀਂ ਪੈਸੇ ਪਾ ਰਹੇ ਹੋਗੇ ਮਹਾਰਾਸ਼ਟਰ ਦੇ ਵਿੱਚ, ਪੈਸੇ ਪਾ ਰਹੇ ਹੋ ਤੁਸੀਂ ਦਿੱਲੀ ਦੇ ਵਿੱਚ, ਕਿਉਂਕਿ ਜਿਹੜੇ ਇੱਥੇ ਲੋਕ ਨੇ ਹਨਾ, ਤੇ ਕਈ ਪੰਜਾਬ ਤੋਂ ਵੀ ਨੇ, ਭਾਰਤ ਦੀਆਂ ਸਾਰੀਆਂ ਸਟੇਟਾਂ ਤੋਂ ਲੋਕ ਆਉਂਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ, ਤੇ ਉਹ ਕੀ ਕਰਦੇ ਨੇਗੇ ਉਸ ਤੋਂ ਬਾਅਦ, ਤੇ ਉਹ ਫਿਰ ਐਂ ਲੋਕਾਂ ਨੂੰ ਐਂ ਭਰਮਾ ਲੈਂਦੇ ਨੇਗੇ। ਤੇ ਫਿਰ ਇਹਦਾ ਨੁਕਸਾਨ ਕੀ ਆ ਉਹ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ, ਠੀਕ ਆ, ਤੁਹਾਡੇ ਤੁਹਾਡਾ ਜਿਹੜਾ ਵਰਕ ਪਰਮਿਟ ਆ, ਚਾਹੇ ਤੁਹਾਡਾ ਸਟੱਡੀ ਪਰਮਿਟ ਆ, ਤੁਹਾਡੇ ਤੋਂ ਖੋਹਿਆ ਜਾ ਸਕਦਾ। ਰਹਿੰਦੇ ਤੁਸੀਂ ਪੰਜਾਬ ਹੋ ਜਾਂ ਰਹਿੰਦੇ ਤੁਸੀਂ ਦਿੱਲੀ ਹੋ, ਪੈਸੇ ਤੁਸੀਂ ਪਾ ਰਹੇ ਹੋ ਮਹਾਰਾਸ਼ਟਰ 'ਚ, ਪੈਸੇ ਤੁਸੀਂ ਪਾ ਰਹੇ ਹੋ ਕਰਨਾਟਕ ਦੇ ਵਿੱਚ, ਪੈਸੇ ਤੁਸੀਂ ਪਾ ਰਹੇ ਹੋਗੇ, ਠੀਕ ਆ, ਮੱਧ ਪ੍ਰਦੇਸ਼ ਦੇ ਵਿੱਚ, ਕੈਨੇਡਾ ਤੋਂ ਬੈਠੇ ਪੈਸੇ ਪਾ ਰਹੇ ਹੋ। ਉਹ ਕਹਿਣਗੇ ਕੋਈ ਨਾ ਜਾਣ ਨਾ ਪਛਾਣ, ਇਹ ਬੰਦਾ ਇੱਧਰ ਪੈਸੇ ਕਿਉਂ ਪਾ ਰਿਹਾ? ਪੰਜਾਬ ਦੇ ਵਿੱਚ ਇਹਦੇ ਮਾਪੇ ਨੇ, ਹਾਂ ਮਾਪਿਆਂ ਨੂੰ ਲੋੜ ਪੈ ਸਕਦੀ ਆ, ਉੱਥੇ ਇਹਦੇ ਦੋਸਤ ਮਿੱਤਰ ਹੋਣਗੇ, ਪੰਜਾਬ 'ਚ ਰਿਹਾ ਪਲਿਆ। ਤੇ ਫਿਰ ਇਹਦਾ ਨੁਕਸਾਨ ਤੁਹਾਨੂੰ ਵੀ ਹੋਣਾ, ਤੁਹਾਡਾ ਵਰਕ ਪਰਮਿਟ ਵੀ ਜਾ ਸਕਦਾ, ਤੁਹਾਡਾ ਸਟੱਡੀ ਪਰਮਿਟ ਵੀ ਜਾ ਸਕਦਾ। ਦੂਸਰਾ ਨੁਕਸਾਨ ਦੱਸਦੀ ਤੁਹਾਨੂੰ।
ਤੇ ਇਨਵੈਸਟੀਗੇਸ਼ਨ ਵੀ ਹੋ ਰਹੀ ਆ, ਪੁਲਿਸ ਪੁਲਿਸ ਵੀ ਆ ਸਕਦੀ। ਤੁਹਾਡਾ ਸੀਆਰਏ ਸੀਆਰਏ ਜਿਹੜੀ ਹੁੰਦੀ ਹੈ ਨਾ, ਕੈਨੇਡੀਅਨ ਰੈਵਨਿਊ ਏਜੰਸੀ ਹੋ ਗਈ ਇਹ ਇਹ ਵੀ ਤੁਹਾਡੀ ਕਰ ਸਕਦੀ ਹੈ ਕਿ ਇੰਨਾ ਪੈਸਾ ਆ ਕਿੱਥੋਂ ਰਿਹਾ, ਇੱਧਰ ਜਾ ਕਿੱਥੋਂ ਰਿਹਾ। ਕਿਉਂਕਿ ਜਦੋਂ ਆਪਾਂ ਆਪਣੀਆਂ ਕਮਾਈਆਂ ਕਰਦੇ ਹਾਂ, ਆਪਾਂ ਆਪਣੀਆਂ ਜੌਬਾਂ ਕਰਦੇ ਹਾਂ, ਤੇ ਉੱਥੇ ਸ਼ੋਅ ਹੁੰਦਾ ਕਿ ਭਾਈ ਇੱਥੇ ਇਹ ਕੰਮ ਕਰਦਾ, ਆਹ ਇਹਦੀ ਜੌਬ ਦੀ ਸੈਲਰੀ ਆਈ ਆ, ਨਾ ਕਿ ਫੜ ਫੜ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਵਾਈ ਚੱਲੋ। ਛੋਟੀਆਂ ਮੋਟੀਆਂ ਟ੍ਰਾਂਜੈਕਸ਼ਨਾਂ ਦੀ ਮੈਂ ਗੱਲ ਨਹੀਂ ਕਰਦੀ ਕਿ ਚਲੋ ਆਪਾਂ ਇਕੱਠਿਆਂ ਨੇ ਹਨਾ ਤੇ ਖਾ ਪੀ ਲਿਆ ਹਨਾ, ਵੀਹ ਪੰਜਾਹ ਡਾਲਰ ਹੋ ਗਏ, ਇੱਕ ਜਾਣੇ ਨੇ ਉੱਥੇ ਬਿੱਲ ਪੇ ਕਰਤਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ। ਜਿਹੜੇ ਤੁਸੀਂ ਪੈਸੇ ਪਾਉਣੇ ਹੋ ਇੰਡੀਆ, ਪੈਸੇ ਪਾਉਣੇ ਤੁਸੀਂ ਇੰਡੀਆ ਤੇ ਉਹ ਵੀ ਅਣਜਾਣ ਲੋਕਾਂ ਦੇ, ਉਹ ਇਹ ਵੀ ਹੋ ਸਕਦਾ ਕਿ ਕੱਲ ਨੂੰ ਤੁਸੀਂ ਫਰਾਡ ਵੱਜਣ ਲੱਗ ਜਾਓ, ਕਹਿਣਗੇ ਉਹਨਾਂ ਨੇ ਇਹ ਨਹੀਂ, ਤੁਹਾਡੀ ਗੱਲ ਨਹੀਂ ਸੁਣਨੀ ਕਿ ਕਿਉਂਕਿ ਆਪਣੀ ਜੋ ਗੱਲ ਆ ਉਹ ਥੋੜ੍ਹਾ ਸੁਣਨੀ, ਕਿਉਂਕਿ ਐ ਥੋੜ੍ਹਾ ਕਿ ਉਹ ਹਰ ਇੱਕ ਤੇ ਯਕੀਨ ਕਰਦੇ ਨੇਗੇ। ਉਹਨਾਂ ਨੇ ਸਬੂਤ ਦੇਖਣੇ ਕਿ ਪੈਸੇ ਗਿਆ ਗਿਆ ਕਿੱਥੋਂ। ਤੁਹਾਨੂੰ ਇਨਵੈਸਟੀਗੇਸ਼ਨ ਤੁਹਾਨੂੰ ਪੁੱਛਣਾ ਕਿ ਹਾਂ ਬਈ ਕਿਹਨੂੰ ਪੈਸੇ ਪਾਇਆ, ਤੁਸੀਂ ਕਹੋਗੇ ਇਹ ਤਾਂ ਮੇਰਾ ਫਰੈਂਡ ਸੀ, ਉਹਨੇ ਪਵਾਏ ਸੀ। ਹੋ ਸਕਦਾ ਕਿ ਤੁਹਾਡਾ ਫਰੈਂਡ ਤੁਹਾਨੂੰ ਵੀ ਚੀਟ ਕਰਦਾ ਹੋਵੇ ਤੇ ਉਹ ਪੈਸੇ ਕਿਸੇ ਹੋਰ ਨੂੰ ਪਵਾ ਦੇ, ਕਿਉਂਕਿ ਬਹੁਤ ਹੀ ਇਲੀਗਲ ਚੀਜ਼ਾਂ ਚੱਲਦੀਆਂ ਨੇ ਕਿ ਤੁਸੀਂ ਭੋਲੇ ਭਾਲੇ ਹੋ ਕੇ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ, ਠੀਕ ਆ, ਕੱਲ ਨੂੰ ਤੁਸੀਂ ਇੱਥੇ ਦਾ ਫਿਊਚਰ ਬਣਾਉਣਾ, ਆਪਣਾ ਘਰ ਲੈਣਾ ਆ, ਆਪਣੇ ਪੇਰੈਂਟਸ ਨੂੰ ਬੁਲਾਉਣਾ, ਉਹ ਉਹਦਾ ਜਿਹੜਾ ਸਕੋਰ ਆ ਉਹ ਘਟਦਾ ਜਾਂਦਾ ਗਾ ਤੇ ਉਹ ਚਾਂਸ ਘਟਦੇ ਜਾਂਦੇ ਨੇ। ਤੇ ਤੁਸੀਂ ਇੱਦਾਂ ਇੱਦਾਂ ਜਲਦੀ ਜਲਦੀ ਕਿਸੇ ਤੋਂ ਦੋ ਹਜ਼ਾਰ ਡਾਲਰ ਫੜਿਆ, ਕਿਸੇ ਤੋਂ ਚਾਰ ਹਜ਼ਾਰ ਡਾਲਰ ਆਏ ਤੇ ਸਿੱਧਾ ਪਾਇਆ ਇੰਡੀਆ। ਪੁੱਛਣਗੇ ਉਹ ਤੁਹਾਨੂੰ ਕਿ ਪੈਸੇ ਆ ਕਿੱਥੋਂ ਰਹੇ ਨੇ ਤੇ ਜਾ ਕਿੱਥੋਂ ਰਹੇ ਨੇ। ਇਹਦਾ ਜਵਾਬ ਨਾ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਦੇਣਾ, ਕਿਸੇ ਨੇ ਨਹੀਂ ਦੇਣਾ, ਇਹ ਤੁਹਾਨੂੰ ਪੁੱਛਣਗੇ। ਤੁਸੀਂ ਕਹੋਗੇ ਮੇਰੇ ਨਾਲ ਇੱਕ ਰੂਮ 'ਚ ਰਹਿੰਦਾ ਸੀ, ਕਹਿਣਗੇ ਹੂ ਵਾਜ਼, ਕੌਣ ਸੀ, ਕਿੰਨਾ ਕੁ ਦੱਸ ਦੋਗੇ? ਮੂਹਰਲੇ ਬੰਦੇ ਨੇ ਕੱਲ ਨੂੰ ਜਾ ਕੇ ਕਹਿਤਾ ਕਿ ਮੈਨੂੰ ਤਾਂ ਪਤਾ ਨਹੀਂ ਹੈਗਾ ਤੇ ਮੈਂ ਤਾਂ ਕੁਛ ਨਹੀਂ ਕਿਹਾ, ਇਹ ਤਾਂ ਝੂਠ ਬੋਲ ਰਿਹਾ ਜਾਂ ਝੂਠ ਬੋਲ ਰਹੀ ਆ, ਫਿਰ ਉੱਥੇ ਤੁਸੀਂ ਫਸੋਗੇ। ਕਿਉਂਕਿ ਕੈਨੇਡਾ ਦੇ ਵਿੱਚ ਕੁਝ ਕੁ ਲੋਕਾਂ ਦਾ ਖੂਨ ਇੰਨਾ ਚਿੱਟਾ ਹੋ ਚੁੱਕਿਆ ਹੈਗਾ ਕਿ ਉਹ ਸਿਰਫ ਜੇ ਉਹ ਗਲਤ ਨੇ, ਉਹ ਇਹ ਚੀਜ਼ਾਂ ਨੂੰ ਕਹਿੰਦੇ ਨਹੀਂ ਕਿ ਅਸੀਂ ਗਲਤ ਨੇ, ਉਹ ਇਹ ਚੀਜ਼ਾਂ ਕਹਿੰਦੇ ਆ, ਉਹ ਚਾਹੇ ਦੂਜੇ ਨੂੰ ਫਾਂਸੀ ਹੋ ਜੇ, ਕੁਛ ਮਰਜ਼ੀ ਹੋਵੇ, ਉਹਨਾਂ ਨੇ ਝੂਠ ਬੋਲਣਾ ਤੁਹਾਡੇ ਨਾਲ, ਕੋਈ ਤੁਹਾਡਾ ਨੁਕਸਾਨ ਹੋਏ, ਤੁਹਾਡੇ ਨਾਲ ਕੁਛ ਵੀ ਮਾੜਾ ਹੋ ਜੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਬਚਾਅ ਕਰਨਾ। ਇਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ, ਇਹ ਲਿਮਟ ਤਾਂ ਚੰਗੀਆਂ ਨੇ, ਬਹੁਤ ਸਾਰੇ ਦੋਸਤ ਮਿੱਤਰ ਚੰਗੇ ਵੀ ਬਹੁਤ ਹੁੰਦੇ ਨੇਗੇ ਤੇ ਉਹ ਕਹਿੰਦੇ ਰਹਿੰਦੇ ਕਿ ਹਾਂ ਹੈਲਪ ਵੀ ਬਹੁਤ ਮਿੱਤਰ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅੰਨੇ ਵਾਹ ਵੱਡੇ ਵਿਦਵਾਨ ਬਣ ਜਾਣੇ ਹੋ ਕਿ ਮੇਰੇ ਕੋਲ ਰਮਿਟਲੀ ਹੈਗਾ। ਕਈ ਤਾਂ ਇਦਾਂ ਵੀ ਕਹਿਣਗੇ ਕਿ ਵੀਰੇ ਮੈਨੂੰ ਤਾਂ ਰਮਿਟਲੀ ਡਾਊਨਲੋਡ ਨਹੀਂ ਕਰਨਾ ਆਉਂਦਾ। ਬੰਦਾ ਕੈਨੇਡਾ ਅਮਰੀਕਾ ਤੱਕ ਪਹੁੰਚਿਆ ਪਿਆ ਹਨਾ, ਯੂਕੇ ਰਹਿ ਰਿਹਾ, ਆਸਟ੍ਰੇਲੀਆ ਦੇ ਵਿੱਚ ਪੜ੍ਹ ਰਿਹਾ ਤੇ ਉਹਨੂੰ ਹਜੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਸਭ ਨੂੰ ਪਤਾ ਹੁੰਦਾ। ਬਹੁਤਾ ਵਿਦਵਾਨ ਬਣਿਆ ਨਾ ਕਰੋ, ਕਿਉਂਕਿ ਪੁੱਤ ਨੁਕਸਾਨ ਇਹ ਆਪਣਾ ਹੀ ਹੋਣਾ। ਉਧਰ ਆਪਣੇ ਬੁੱਢੇ ਮਾਪੇ ਬੈਠੇ ਨੇ ਜੇਲ੍ਹਾਂ 'ਚ, ਜਦੋਂ ਇੱਧਰ ਜਵਾਕ ਫਸ ਜਾਂਦੇ ਨੇ ਨਾ, ਤੇ ਫਿਰ ਉਦੋਂ ਬਾਅਦ ਪੰਗਾ ਬਹੁਤ ਪੈਂਦਾ ਇਹਨਾਂ ਚੀਜ਼ਾਂ ਦਾ। ਜਿਹੜਾ ਕੰਮ ਸਹੀ ਆ, ਜਦੋਂ ਤੁਹਾਨੂੰ ਤੁਹਾਨੂੰ ਐਮਬੈਸੀ ਵੀਜ਼ਾ ਦਿੰਦੀ ਆ, ਉਹਨਾਂ ਨੇ ਇਹ ਚੀਜ਼ਾਂ ਸਿੱਧੀਆਂ ਤੇ ਸਪਸ਼ਟ ਕਹੀਆਂ ਹੁੰਦੀਆਂ ਨੇ ਕਿ ਆਹ ਚੀਜ਼ਾਂ ਨਹੀਂ ਕਰਨੀਆਂ, ਤੁਹਾਡੇ ਵਰਕ ਪਰਮਿਟ ਦੇ ਉੱਤੇ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਜਿਹੜੀ I R C C ਆ, ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕਰਦੀ ਆ, ਜੋ ਇਹਨੇ ਕਿਹਾ ਤੁਹਾਨੂੰ ਉਹੀ ਕਰਨਾ, ਜੋ ਇਹਨੇ ਕਿਹਾ ਉਹੀ ਮੰਨਣਾ ਤੁਸੀਂ, ਤੁਹਾਡਾ ਰਿਕਾਰਡ ਹੁੰਦਾ।
ਜੇ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਹੋ ਹਨਾ ਕਿ ਅਸੀਂ ਆਹ ਕਰਕੇ ਤੁਸੀਂ ਸਹੀ ਰਹੋਗੇ, ਤੁਹਾਡਾ ਰਿਕਾਰਡ ਕਲੀਨ ਰਹੂਗਾ, ਸਾਫ਼ ਰਹੂ, ਤੁਹਾਡੇ ਵਾਸਤੇ ਚੰਗਾ ਇਹ। ਹੁਣ ਮੈਂ ਇਹ ਗੱਲ ਨੂੰ ਬੋਲ ਰਹੀ ਹਾਂ, ਇਹਦੇ ਵਿੱਚ ਮੇਰਾ ਤਾਂ ਕੋਈ ਫਾਇਦਾ ਹੈ ਨਹੀਂ, ਇਹਦੇ ਵਿੱਚ ਤੁਹਾਡਾ ਫਾਇਦਾ ਆ। ਤੁਹਾਨੂੰ ਲੱਗਦਾ ਕਿ ਕੋਈ ਇੰਨਾ ਹੀ ਭੋਲਾ ਸਟੂਡੈਂਟ ਆ ਜਿਹੜਾ ਝੱਟ ਯਾਰਾਂ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ, ਝੱਟ ਕਹਿੰਦਾ ਕਿ ਮੈਂ ਜ਼ਿਆਦਾ ਗਿਆਨੀ ਆ ਤੇ ਤੁਸੀਂ ਰਹਿਣ ਦਿਓ। ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਖਾਸ ਕਰਕੇ ਮਾਪੇ ਜਿਹੜੀ ਮੇਰੀ ਵੀਡੀਓ ਸੁਣਦੇ ਨੇ, ਤੁਹਾਡੇ ਬੱਚੇ ਬਾਹਰ ਰਹਿ ਰਹੇ ਨੇ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਨੂੰ ਕਹੇ ਵੀ ਮਾਪੇ ਮਾਪੇ ਹੁੰਦੇ ਘਰ ਦੇ ਤੇ ਦੋਸਤ ਮਿੱਤਰ ਉਹ ਬਾਹਰਲੇ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਇਹ ਜ਼ਰੂਰ ਸਮਝਾਇਓ ਤੇ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਅੱਜ ਮੈਂ ਬੋਲਣ ਜਾ ਰਹੀ ਹਾਂ ਸਟੂਡੈਂਟਸ ਦੇ ਬਾਰੇ, ਕੈਨੇਡਾ ਦੇ ਬਾਰੇ, ਚਾਹੇ ਤੁਸੀਂ ਯੂਕੇ ਦੇ ਵਿੱਚ ਰਹਿੰਦੇ ਹੋ, ਚਾਹੇ ਭਾਈ ਤੁਸੀਂ ਰਹਿੰਦੇ ਹੋ ਆਸਟ੍ਰੇਲੀਆ ਦੇ ਵਿੱਚ। ਗੱਲ ਕਰੂੰਗੀ ਮੈਂ ਸਿੱਧੀ ਸਪਸ਼ਟ ਪੰਜਾਬੀ ਦੇ ਵਿੱਚ। ਇੱਕ ਰਿਵਾਜ ਚੱਲਾ ਹੋਇਆ ਕਿ ਆਹ ਲੈ ਬਾਈ ਦੋ ਹਜ਼ਾਰ ਡਾਲਰ ਮੈਥੋਂ ਕੈਸ਼ ਲੈ ਲਾ, ਆ ਚੱਕ ਕੇ ਨਾ ਮੇਰੇ ਘਰਦਿਆਂ ਨੂੰ ਪਾ ਦੇ। ਮੈਨੂੰ ਤਾਂ ਪਤਾ ਹੀ ਨਹੀਂ ਕਿ ਪਾਈ ਦੇ ਕਿਵੇਂ ਹੁੰਦੇ ਨੇ ਪੈਸੇ, ਮੈਨੂੰ ਤਾਂ ਇਹੀ ਨਹੀਂ ਪਤਾ ਕਿ ਪੈਸੇ ਕਿਵੇਂ ਪੈਂਦੇ ਨੇ, ਮੈਨੂੰ ਤਾਂ ਡਰ ਲੱਗਦਾ ਬਾਈ ਤੈਨੂੰ ਹਿਸਾਬ ਬਾਹਲਾ ਆ, ਤੂੰ ਇਹ ਚੀਜ਼ਾਂ ਕਰ ਦੇ। ਇਹ ਅਕਸਰ ਸਵਾਲ ਲੈ ਕੇ ਤੁਹਾਡੇ ਕੋਲ ਬਹੁਤ ਲੋਕ ਆਉਂਦੇ ਹੋਣਗੇ, ਤੁਹਾਡੇ ਯਾਰ ਮਿੱਤਰ ਆਉਂਦੇ ਹੋਣਗੇ, ਤੁਹਾਡੇ ਤੁਹਾਡੇ ਰੂਮਮੇਟ ਹੋਣਗੇ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਕੋਈ ਜਾਣ ਪਹਿਚਾਣ ਵਾਲੇ, ਠੀਕ ਆ। ਤੇ ਸਾਰੇ ਯਾਰ ਦੋਸਤ ਮਾੜੇ ਨਹੀਂ ਹੁੰਦੇ, ਮੈਂ ਕੁਛ ਕੁ ਦੀ ਗੱਲ ਕਰਦੀ ਹਾਂ, ਓਕੇ। ਤੇ ਉਹ ਕਹਿੰਦੇ ਨੇ ਕਿ ਬਾਈ ਮੈਨੂੰ ਨਹੀਂ ਪਤਾ, ਮੇਰੇ ਘਰੇ ਪੈਸੇ ਪਾਉਣੇ ਨੇਗੇ ਤਾਂ ਪਾ ਦੇ। ਆਪਾਂ ਕਹਿੰਦੇ ਆ ਵੱਡੇ ਵਿਦਵਾਨ ਬਣ ਜਾਣੇ ਆ ਕਿ ਹਾਂ ਬਾਈ ਯਾਰ ਮੈਨੂੰ ਬੜਾ ਹਿਸਾਬ ਆ, ਮੈਂ ਕਈ ਵਾਰ ਪੈਸੇ ਪਾਏ ਨੇ ਆਪਣੇ ਘਰੇ, ਲਿਆ ਫੜਾ ਲਿਆ ਬੈਂਕ ਅਕਾਊਂਟ ਆਪਣਾ, ਮੈਂ ਕਿਹਦੇ ਵਿੱਚ ਪੈਸੇ ਪਾਉਣੇ ਨੇ। ਉਹ ਬੰਦੇ ਨੇ ਤੁਹਾਡੇ ਅਕਾਊਂਟ 'ਚ ਤੁਹਾਨੂੰ ਪੈਸੇ ਪਾਏ, ਇੱਥੋਂ ਕੈਨੇਡਾ ਦੀ ਗੱਲ ਕਰ ਲਓ ਤੁਸੀਂ, ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ, ਤੁਸੀਂ ਵੱਡੇ ਵਿਦਵਾਨ ਬਣ ਕੇ ਅਣਜਾਣ ਅਕਾਊਂਟ ਦੇ ਵਿੱਚ ਉੱਥੋਂ ਪੈਸੇ ਪਾ ਦਿੱਤੇ, ਠੀਕ ਹੈ। ਮੰਨ ਲਓ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤੇ ਤੁਸੀਂ ਪੈਸੇ ਪਾ ਰਹੇ ਹੋਗੇ ਮਹਾਰਾਸ਼ਟਰ ਦੇ ਵਿੱਚ, ਪੈਸੇ ਪਾ ਰਹੇ ਹੋ ਤੁਸੀਂ ਦਿੱਲੀ ਦੇ ਵਿੱਚ, ਕਿਉਂਕਿ ਜਿਹੜੇ ਇੱਥੇ ਲੋਕ ਨੇ ਹਨਾ, ਤੇ ਕਈ ਪੰਜਾਬ ਤੋਂ ਵੀ ਨੇ, ਭਾਰਤ ਦੀਆਂ ਸਾਰੀਆਂ ਸਟੇਟਾਂ ਤੋਂ ਲੋਕ ਆਉਂਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ, ਤੇ ਉਹ ਕੀ ਕਰਦੇ ਨੇਗੇ ਉਸ ਤੋਂ ਬਾਅਦ, ਤੇ ਉਹ ਫਿਰ ਐਂ ਲੋਕਾਂ ਨੂੰ ਐਂ ਭਰਮਾ ਲੈਂਦੇ ਨੇਗੇ। ਤੇ ਫਿਰ ਇਹਦਾ ਨੁਕਸਾਨ ਕੀ ਆ ਉਹ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ, ਠੀਕ ਆ, ਤੁਹਾਡੇ ਤੁਹਾਡਾ ਜਿਹੜਾ ਵਰਕ ਪਰਮਿਟ ਆ, ਚਾਹੇ ਤੁਹਾਡਾ ਸਟੱਡੀ ਪਰਮਿਟ ਆ, ਤੁਹਾਡੇ ਤੋਂ ਖੋਹਿਆ ਜਾ ਸਕਦਾ। ਰਹਿੰਦੇ ਤੁਸੀਂ ਪੰਜਾਬ ਹੋ ਜਾਂ ਰਹਿੰਦੇ ਤੁਸੀਂ ਦਿੱਲੀ ਹੋ, ਪੈਸੇ ਤੁਸੀਂ ਪਾ ਰਹੇ ਹੋ ਮਹਾਰਾਸ਼ਟਰ 'ਚ, ਪੈਸੇ ਤੁਸੀਂ ਪਾ ਰਹੇ ਹੋ ਕਰਨਾਟਕ ਦੇ ਵਿੱਚ, ਪੈਸੇ ਤੁਸੀਂ ਪਾ ਰਹੇ ਹੋਗੇ, ਠੀਕ ਆ, ਮੱਧ ਪ੍ਰਦੇਸ਼ ਦੇ ਵਿੱਚ, ਕੈਨੇਡਾ ਤੋਂ ਬੈਠੇ ਪੈਸੇ ਪਾ ਰਹੇ ਹੋ। ਉਹ ਕਹਿਣਗੇ ਕੋਈ ਨਾ ਜਾਣ ਨਾ ਪਛਾਣ, ਇਹ ਬੰਦਾ ਇੱਧਰ ਪੈਸੇ ਕਿਉਂ ਪਾ ਰਿਹਾ, ਪੰਜਾਬ ਦੇ ਵਿੱਚ ਇਹਦੇ ਮਾਪੇ ਨੇ, ਮੈਨੂੰ ਲੋੜ ਪੈ ਸਕਦੀ ਆ, ਉੱਥੇ ਇਹਦੇ ਦੋਸਤ ਨੇ ਪਲਿਆ।
ਤੇ ਫਿਰ ਇਹਦਾ ਨੁਕਸਾਨ ਤੁਹਾਨੂੰ ਵੀ ਹੋਣਾ, ਤੁਹਾਡਾ ਵਰਕ ਪਰਮਿਟ ਵੀ ਜਾ ਸਕਦਾ, ਤੁਹਾਡਾ ਸਟੱਡੀ ਪਰਮਿਟ ਵੀ ਜਾ ਸਕਦਾ। ਦੂਸਰਾ ਨੁਕਸਾਨ ਦੱਸਦੀ ਤੁਹਾਨੂੰ, ਤੇ ਇਨਵੈਸਟੀਗੇਸ਼ਨ ਵੀ ਹੋ ਸਕਦੀ ਆ, ਪੁਲਿਸ ਪੁਲਿਸ ਵੀ ਆ ਸਕਦੀ ਆ ਤੇ ਤੁਹਾਡਾ ਸੀਆਰਏ ਸੀਆਰਏ ਜਿਹੜੀ ਏਜੰਸੀ ਹੁੰਦੀ ਆ ਨਾ ਟੈਕਸ ਵਾਲੀ, ਕੈਨੇਡੀਅਨ ਰੈਵਨਿਊ ਏਜੰਸੀ ਹੋ ਗਈ ਇਹ ਇਹ ਵੀ ਤੁਹਾਡੀ ਚੈੱਕ ਕਰ ਸਕਦੀ ਹੈ ਕਿ ਇੰਨਾ ਪੈਸਾ ਆ ਕਿੱਥੋਂ ਰਿਹਾ, ਇੱਧਰ ਜਾ ਕਿੱਥੋਂ ਰਿਹਾ। ਕਿਉਂਕਿ ਜਦੋਂ ਆਪਾਂ ਆਪਣੀਆਂ ਕਮਾਈਆਂ ਕਰਦੇ ਹਾਂ, ਆਪਾਂ ਆਪਣੀਆਂ ਜੌਬਾਂ ਕਰਦੇ ਹਾਂ, ਤੇ ਉੱਥੇ ਸ਼ੋਅ ਹੁੰਦਾ ਕਿ ਭਾਈ ਇੱਥੇ ਇਹ ਕੰਮ ਕਰਦਾ, ਆਹ ਇਹਦੀ ਜੌਬ ਦੀ ਸੈਲਰੀ ਆਈ ਆ, ਨਾ ਕਿ ਫੜ ਫੜ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਵਾਈ ਚਲੋ। ਛੋਟੀਆਂ ਮੋਟੀਆਂ ਟ੍ਰਾਂਜੈਕਸ਼ਨਾਂ ਦੀ ਮੈਂ ਗੱਲ ਨਹੀਂ ਕਰਦੀ ਕਿ ਚਲੋ ਆਪਾਂ ਇਕੱਠਿਆਂ ਨੇ ਹਨਾ ਤੇ ਖਾ ਪੀ ਲਿਆ ਹਨਾ, ਵੀਹ ਪੰਜਾਹ ਡਾਲਰ ਹੋ ਗਏ, ਇੱਕ ਜਾਣੇ ਨੇ ਉੱਥੇ ਬਿੱਲ ਪੇ ਕਰਤਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ। ਜਿਹੜੇ ਤੁਸੀਂ ਪੈਸੇ ਪਾਉਣੇ ਹੋ ਇੰਡੀਆ, ਪੈਸੇ ਪਾਉਣੇ ਤੁਸੀਂ ਇੰਡੀਆ ਤੇ ਉਹ ਵੀ ਅਣਜਾਣ ਲੋਕਾਂ ਦੇ, ਉਹ ਇਹ ਵੀ ਹੋ ਸਕਦਾ ਕਿ ਕੱਲ ਨੂੰ ਤੁਸੀਂ ਫਰਾਡ ਵੱਜਣ ਲੱਗ ਜਾਓ, ਕਹਿਣਗੇ ਉਹਨਾਂ ਨੇ ਇਹ ਨਹੀਂ, ਤੁਹਾਡੀ ਗੱਲ ਨਹੀਂ ਸੁਣਨੀ ਕਿ ਕਿਉਂਕਿ ਆਪਣੀ ਜੋ ਗੱਲ ਆ ਉਹ ਥੋੜ੍ਹਾ ਸੁਣਨੀ, ਕਿਉਂਕਿ ਐ ਥੋੜ੍ਹਾ ਕਿ ਉਹ ਹਰ ਇੱਕ ਤੇ ਯਕੀਨ ਕਰਦੇ ਨੇਗੇ। ਉਹਨਾਂ ਨੇ ਸਬੂਤ ਦੇਖਣੇ ਕਿ ਪੈਸੇ ਗਿਆ ਗਿਆ ਕਿੱਥੋਂ। ਤੁਹਾਨੂੰ ਇਨਵੈਸਟੀਗੇਸ਼ਨ, ਤੁਹਾਨੂੰ ਪੁੱਛਣਾ ਕਿ ਹਾਂ ਬਈ ਕਿਹਨੂੰ ਪੈਸੇ ਪਾਇਆ, ਤੁਸੀਂ ਕਹੋਗੇ ਇਹ ਤਾਂ ਮੇਰਾ ਫਰੈਂਡ ਸੀ, ਉਹਨੇ ਪਵਾਏ ਸੀ। ਹੋ ਸਕਦਾ ਕਿ ਤੁਹਾਡਾ ਫਰੈਂਡ ਤੁਹਾਨੂੰ ਵੀ ਚੀਟ ਕਰਦਾ ਹੋਵੇ ਤੇ ਉਹ ਪੈਸੇ ਕਿਸੇ ਹੋਰ ਨੂੰ ਪਵਾ ਦੇ, ਕਿਉਂਕਿ ਬਹੁਤ ਹੀ ਇਲੀਗਲ ਚੀਜ਼ਾਂ ਚੱਲਦੀਆਂ ਨੇ ਕਿ ਤੁਸੀਂ ਭੋਲੇ ਭਾਲੇ ਹੋ ਕੇ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ, ਠੀਕ ਆ, ਕੱਲ ਨੂੰ ਤੁਸੀਂ ਇੱਥੇ ਦਾ ਫਿਊਚਰ ਬਣਾਉਣਾ, ਆਪਣਾ ਘਰ ਲੈਣਾ ਆ, ਆਪਣੇ ਪੇਰੈਂਟਸ ਨੂੰ ਬੁਲਾਉਣਾ, ਉਹ ਉਹਦਾ ਜਿਹੜਾ ਸਕੋਰ ਆ ਉਹ ਘਟਦਾ ਜਾਂਦਾ ਗਾ ਤੇ ਉਹ ਚਾਂਸ ਘਟਦੇ ਜਾਂਦੇ ਨੇ। ਤੇ ਤੁਸੀਂ ਇੱਦਾਂ ਇੱਦਾਂ ਜਲਦੀ ਜਲਦੀ ਕਿਸੇ ਤੋਂ ਦੋ ਹਜ਼ਾਰ ਡਾਲਰ ਫੜਿਆ, ਕਿਸੇ ਤੋਂ ਚਾਰ ਹਜ਼ਾਰ ਡਾਲਰ ਆਏ ਤੇ ਸਿੱਧਾ ਪਾਇਆ ਇੰਡੀਆ। ਪੁੱਛਣਗੇ ਉਹ ਤੁਹਾਨੂੰ ਕਿ ਪੈਸੇ ਆ ਕਿੱਥੋਂ ਰਹੇ ਨੇ ਤੇ ਜਾ ਕਿੱਥੋਂ ਰਹੇ ਨੇ। ਇਹਦਾ ਜਵਾਬ ਨਾ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਦੇਣਾ, ਕਿਸੇ ਨੇ ਨਹੀਂ ਦੇਣਾ, ਇਹ ਤੁਹਾਨੂੰ ਪੁੱਛਣਗੇ। ਤੁਸੀਂ ਕਹੋਗੇ ਮੇਰੇ ਨਾਲ ਇੱਕ ਰੂਮ 'ਚ ਰਹਿੰਦਾ ਸੀ, ਕਹਿਣਗੇ ਹੂ ਵਾਜ਼, ਕੌਣ ਸੀ, ਕਿੰਨਾ ਕੁ ਦੱਸ ਦੋਗੇ? ਮੂਹਰਲੇ ਬੰਦੇ ਨੇ ਕੱਲ ਨੂੰ ਜਾ ਕੇ ਕਹਿਤਾ ਕਿ ਮੈਨੂੰ ਤਾਂ ਪਤਾ ਨਹੀਂ ਹੈਗਾ ਤੇ ਮੈਂ ਤਾਂ ਕੁਛ ਨਹੀਂ ਕਿਹਾ, ਇਹ ਤਾਂ ਝੂਠ ਬੋਲ ਰਿਹਾ ਜਾਂ ਝੂਠ ਬੋਲ ਰਹੀ ਆ, ਫਿਰ ਉੱਥੇ ਤੁਸੀਂ ਫਸੋਗੇ। ਕਿਉਂਕਿ ਕੈਨੇਡਾ ਦੇ ਵਿੱਚ ਕੁਝ ਕੁ ਲੋਕਾਂ ਦਾ ਖੂਨ ਇੰਨਾ ਚਿੱਟਾ ਹੋ ਚੁੱਕਿਆ ਹੈਗਾ ਕਿ ਉਹ ਸਿਰਫ ਜੇ ਉਹ ਗਲਤ ਨੇ, ਉਹ ਇਹ ਚੀਜ਼ਾਂ ਨੂੰ ਕਹਿੰਦੇ ਨਹੀਂ ਕਿ ਅਸੀਂ ਗਲਤ ਨੇ, ਉਹ ਇਹ ਚੀਜ਼ਾਂ ਕਹਿੰਦੇ ਆ, ਉਹ ਚਾਹੇ ਦੂਜੇ ਨੂੰ ਫਾਂਸੀ ਹੋ ਜੇ, ਕੁਛ ਮਰਜ਼ੀ ਹੋਵੇ, ਉਹਨਾਂ ਨੇ ਝੂਠ ਬੋਲਣਾ ਤੁਹਾਡੇ ਨਾਲ, ਕੋਈ ਤੁਹਾਡਾ ਨੁਕਸਾਨ ਹੋਵੇ, ਤੁਹਾਡੇ ਨਾਲ ਕੁਛ ਵੀ ਮਾੜਾ ਹੋ ਜੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਬਚਾਅ ਕਰਨਾ। ਇਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ, ਇਹ ਲਿਮਟ ਤਾਂ ਚੰਗੀਆਂ ਹੁੰਦੀਆਂ, ਬਹੁਤ ਸਾਰੇ ਦੋਸਤ ਮਿੱਤਰ ਚੰਗੇ ਵੀ ਬਹੁਤ ਹੁੰਦੇ ਨੇਗੇ ਤੇ ਉਹ ਕਹਿੰਦੇ ਰਹਿੰਦੇ ਕਿ ਹਾਂ ਹੈਲਪ ਵੀ ਬਹੁਤ ਮਿੱਤਰ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅੰਨੇ ਵਾਹ ਵੱਡੇ ਵਿਦਵਾਨ ਬਣ ਜਾਣੇ ਹੋ ਕਿ ਮੇਰੇ ਕੋਲ ਰੈਮਿਟਲੀ ਹੈਗਾ। ਕਈ ਤਾਂ ਇਦਾਂ ਵੀ ਕਹਿਣਗੇ ਕਿ ਵੀਰੇ ਮੈਨੂੰ ਤਾਂ ਰੈਮਿਟਲੀ ਡਾਊਨਲੋਡ ਨਹੀਂ ਕਰਨਾ ਆਉਂਦਾ। ਬੰਦਾ ਕੈਨੇਡਾ ਅਮਰੀਕਾ ਤੱਕ ਪਹੁੰਚਿਆ ਪਿਆ ਹਨਾ, ਯੂਕੇ ਰਹਿ ਰਿਹਾ, ਆਸਟ੍ਰੇਲੀਆ ਦੇ ਵਿੱਚ ਪੜ੍ਹ ਰਿਹਾ ਤੇ ਉਹਨੂੰ ਹਜੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਸਭ ਨੂੰ ਪਤਾ ਹੁੰਦਾ। ਬਹੁਤਾ ਵਿਦਵਾਨ ਬਣਿਆ ਨਾ ਕਰੋ, ਕਿਉਂਕਿ ਪੁੱਤ ਨੁਕਸਾਨ ਇਹ ਆਪਣਾ ਹੀ ਹੋਣਾ। ਉਧਰ ਆਪਣੇ ਬੁੱਢੇ ਮਾਪੇ ਬੈਠੇ ਨੇ ਜੇਲ੍ਹਾਂ 'ਚ, ਜਦੋਂ ਇੱਧਰ ਜਵਾਕ ਫਸ ਜਾਂਦੇ ਨੇ ਨਾ, ਤੇ ਫਿਰ ਉਦੋਂ ਬਾਅਦ ਪੰਗਾ ਬਹੁਤ ਪੈਂਦਾ ਇਹਨਾਂ ਚੀਜ਼ਾਂ ਦਾ। ਜਿਹੜਾ ਕੰਮ ਸਹੀ ਆ, ਜਦੋਂ ਤੁਹਾਨੂੰ ਤੁਹਾਨੂੰ ਐਮਬੈਸੀ ਵੀਜ਼ਾ ਦਿੰਦੀ ਆ, ਉਹਨਾਂ ਨੇ ਇਹ ਚੀਜ਼ਾਂ ਸਿੱਧੀਆਂ ਤੇ ਸਪਸ਼ਟ ਕਹੀਆਂ ਹੁੰਦੀਆਂ ਨੇ ਕਿ ਆਹ ਚੀਜ਼ਾਂ ਨਹੀਂ ਕਰਨੀਆਂ, ਤੁਹਾਡੇ ਵਰਕ ਪਰਮਿਟ ਦੇ ਉੱਤੇ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਜਿਹੜੀ I R C C ਆ, ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕਰਦੀ ਆ, ਜੋ ਇਹਨੇ ਕਿਹਾ ਤੁਹਾਨੂੰ ਉਹੀ ਕਰਨਾ, ਜੋ ਇਹਨੇ ਕਿਹਾ ਉਹੀ ਮੰਨਣਾ ਤੁਸੀਂ, ਤੁਹਾਡਾ ਰਿਕਾਰਡ ਹੁੰਦਾ।
ਜੇ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਹੋ ਹਨਾ ਕਿ ਅਸੀਂ ਆਹ ਕਰਕੇ ਤੁਸੀਂ ਸਹੀ ਰਹੋਗੇ, ਤੁਹਾਡਾ ਰਿਕਾਰਡ ਕਲੀਨ ਰਹੂਗਾ, ਸਾਫ਼ ਰਹੂ, ਤੁਹਾਡੇ ਵਾਸਤੇ ਚੰਗਾ ਇਹ। ਹੁਣ ਮੈਂ ਇਹ ਗੱਲ ਨੂੰ ਬੋਲ ਰਹੀ ਹਾਂ, ਇਹਦੇ ਵਿੱਚ ਮੇਰਾ ਤਾਂ ਕੋਈ ਫਾਇਦਾ ਹੈ ਨਹੀਂ, ਇਹਦੇ ਵਿੱਚ ਤੁਹਾਡਾ ਫਾਇਦਾ ਆ। ਤੁਹਾਨੂੰ ਲੱਗਦਾ ਕਿ ਕੋਈ ਇੰਨਾ ਹੀ ਭੋਲਾ ਸਟੂਡੈਂਟ ਆ ਜਿਹੜਾ ਝੱਟ ਯਾਰਾਂ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ, ਝੱਟ ਕਹਿੰਦਾ ਕਿ ਮੈਂ ਜ਼ਿਆਦਾ ਗਿਆਨੀ ਆ ਤੇ ਤੁਸੀਂ ਰਹਿਣ ਦਿਓ। ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਖਾਸ ਕਰਕੇ ਮਾਪੇ ਜਿਹੜੀ ਮੇਰੀ ਵੀਡੀਓ ਸੁਣਦੇ ਨੇ, ਤੁਹਾਡੇ ਬੱਚੇ ਬਾਹਰ ਰਹਿ ਰਹੇ ਨੇ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਨੂੰ ਕਹੇ ਵੀ ਮਾਪੇ ਮਾਪੇ ਹੁੰਦੇ ਘਰ ਦੇ ਤੇ ਦੋਸਤ ਮਿੱਤਰ ਉਹ ਬਾਹਰਲੇ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਇਹ ਜ਼ਰੂਰ ਸਮਝਾਇਓ ਤੇ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ।